ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਦਿਨਾਂਕ ਅੱਜ 24 ਤਰੀਕ ਹੈ ਤੇ 9 ਭਾਦੋਂ ਹੈ, ਟਾਈਮ 8 ਵੱਜ ਗਏ ਜੀ। ਕੱਲ੍ਹ 23 ਤਰੀਕ ਨੂੰ ਮੀਂਹ ਆਪਣੇ ਪਿੰਡ ਰੜੇ ਵਾਲੇ ਬਹੁਤ ਆਇਆ, ਬਹੁਤ ਜ਼ਿਆਦਾ ਤੇਜ਼ ਸੀਗਾ ਜੀ। ਤੇ ਫਸਲਾਂ ਵੇਖੋ ਐ ਥੱਲੇ ਕਰਤੀਆਂ, ਵਿਰਲੀ ਸੀ ਮੂੰਗੀ ਜੀ, ਐ ਥੱਲੇ ਹੀ ਪਾਤੀ ਸਾਰੀ। ਬੜਾ ਤੇਜ਼ ਮੀਂਹ ਸੀਗਾ ਜੀ। ਐ ਸਾਰੀ ਚੈੱਕ ਕਰੋ ਐ ਥੱਲੇ। ਹੁਣ ਤੁਹਾਨੂੰ ਨਰਮਾ ਵੀ ਵਿਖਾਉਣਾ ਜੀ। ਕੋਈ ਗੱਲ ਨਹੀਂ, ਡਿੱਗ ਪਈ ਤਾਂ ਚੱਕ ਲਾਂਗੇ। ਨਰਮਾ ਵੀ ਚੈੱਕ ਕਰਾਉਂਦੇ ਆ ਜੀ। ਤੇ ਐ ਸਾਰੀ ਨੁਕਸਾਨ ਤਾਂ ਹੁੰਦਾ ਹੀ ਹੈ ਜੀ, ਪਰ ਜੋ ਵਾਹਿਗੁਰੂ ਨੂੰ ਚੰਗਾ ਲੱਗਦਾ ਉਹ ਕਰਦਾ, ਕਿਉਂਕਿ ਥੋੜ੍ਹੇ ਘਣੇ ਇਹ 80% ਫਾਇਦਾ ਹੋਇਆ ਤਾਂ 20% ਨੁਕਸਾਨ ਵੀ ਹੁੰਦਾ ਹੈ ਜੀ ਹਰੇਕ ਚੀਜ਼ ਦਾ, ਕਾਸੇ ਦਾ ਵੀ ਮੰਨ ਲਓ। ਤੇ ਕੋਈ ਗੱਲ ਨਹੀਂ, ਵਾਹਿਗੁਰੂ ਨੇ ਕੀਤਾ ਜੋ ਬਹੁਤ ਚੰਗਾ ਕੀਤਾ ਜੀ। ਸਾਰੀਆਂ ਫਸਲਾਂ ਦੂਜੀਆਂ ਸੁੱਕ ਰਹੀਆਂ ਸੀ, ਇਹ 2-4 ਕਿੱਲਿਆਂ ਦਾ ਕੀ ਹੈ, ਇਹ ਵੀ ਵਾਹਿਗੁਰੂ ਫਲ ਲਾ ਦੂਗਾ। ਤੇ ਪਰ ਊਂ ਪਤਾ ਨਹੀਂ ਕਿਵੇਂ ਪੀਲੀ ਬਹੁਤ ਜ਼ਿਆਦਾ ਹੋ ਗਈ ਐ ਸਾਰੀ ਮੂੰਗੀ, ਬਹੁਤ ਭਾਰੀ ਸੀ ਇਹ ਤੇ ਇੰਨੀ ਚੰਗੀ ਮੂੰਗੀ ਸੀ, ਛੱਡ ਗੱਲਾਂ ਦੋ ਜੀ, ਸਾਰੀ ਖਰਾਬ ਹੀ ਹੋ ਗਈ, ਐ ਪੀਲੀ ਹੋ ਗਈ। ਤੇ ਹੁਣ ਤਾਂ ਮੀਂਹ ਨੇ ਫਿਰ ਸੁੱਕੀਆਂ ਫਲੀਆਂ ਵੀ ਝਾੜਤੀਆਂ ਥੱਲੇ। ਥੋੜ੍ਹਾ ਜਿਹਾ ਸੁੰਡੀ ਦਾ ਵੀ ਪ੍ਰਕੋਪ ਜ਼ਿਆਦੇ ਹੈ, ਉੱਤੇ ਜਾਲੇ ਵਾਲੀ ਸੁੰਡੀ ਹੈ ਜਿਹੜੀ, ਉਹ ਬਹੁਤ ਜ਼ਿਆਦੇ ਆ ਹੁਣ। ਉਹ ਚੈੱਕ ਕਰਕੇ ਆਪਦੀਆਂ ਮੂੰਗੀਆਂ ਤੜਕੇ ਜ਼ਰੂਰ ਖੇਤ ਜਾ ਕੇ ਚੈੱਕ ਕਰਿਆ ਕਰੋ, ਕਿਉਂਕਿ ਮੌਸਮ ਇਹ ਜਿਹਾ ਤੇ ਇਹਦੇ ਕਾਰਨ ਫਿਰ ਸੁੰਡੀ ਦਾ, ਸਾਰੀ ਚੀਜ਼ ਦਾ, ਬਿਮਾਰੀ ਦਾ, ਮੱਛਰ ਤੇਲੇ ਦਾ, ਚਿੱਟੇ ਮੱਛਰ ਦਾ ਬਹੁਤ ਜ਼ਿਆਦਾ ਬਿਮਾਰੀ ਵੱਧ ਰਹੀ ਹੈ, ਪ੍ਰਕੋਪ ਜ਼ਿਆਦਾ ਹੈ। ਪਰ ਮੱਕੇ ਨੂੰ ਬਹੁਤ ਜ਼ਿਆਦਾ ਫਾਇਦਾ ਜੀ। ਮੱਕੇ ਨੇ ਰਾਤ ਰਾਤ 'ਚ ਹੀ ਅੱਧਾ ਅੱਧਾ ਫੁੱਟ ਵੱਧ ਗਿਆ, ਪੌਣਾ ਪੌਣਾ ਹੀ, ਇੰਨਾ ਵਧੀਆ ਚੱਲਿਆ। ਤੇ ਹੁਣ ਤੁਹਾਨੂੰ ਨਰਮਾ ਦਿਖਾਉਂਦਾ ਮੈਂ, ਨਰਮਾ ਵੀ ਆਏ ਟੇਢਾ ਕਰਤਾ। ਵਾਹਿਗੁਰੂ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਿਰਲਾ ਸੀਗਾ ਨਰਮਾ ਜੀ, ਤਾਂ ਇਹ ਟੇਢਾ ਹੋ ਗਿਆ ਸਾਰਾ ਹੀ। ਆਹ ਵੇਖੋ, ਤੁਹਾਨੂੰ ਦੀਂਹਦਾ ਹੋਣਾ ਵੀਡੀਓ 'ਚ। ਆਹ ਚੱਕੋ, ਉਹਦਾ ਕੱਦ ਵੇਖੋ ਤੇ ਇਹ ਐਂ ਟੇਢਾ ਕਰਤਾ। ਬਾਹਲਾ ਤੇਜ਼ ਮੀਂਹ ਸੀਗਾ ਜੀ, ਕਿਉਂਕਿ ਨਰਮਾ ਵਿਰਲਾ ਫਿਰ ਡਿੱਗ ਹੀ ਪੈਂਦਾ ਥੱਲੇ। ਇਹ ਵਿਰਲਾ ਕਾਰਨ ਹੀ ਬਾਹਲਾ ਭਾਰਾ ਹੋ ਗਿਆ ਤੇ ਇਸੇ ਕਾਰਨ ਇਹ ਡਿੱਗ ਪਿਆ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕੱਲ੍ਹ ਕਿੱਥੇ ਕਿੱਥੇ ਮੀਂਹ ਪਿਆ ਤੇ ਕਿਵੇਂ ਕਿਵੇਂ ਟੇਢੇ ਨਰਮੇ ਹੋਏ ਆ ਕਿ ਨਹੀਂ ਹੋਏ, ਕਿੱਥੋਂ ਕਿੱਥੋਂ ਵੀਡੀਓ ਵੇਖਦੇ ਆ ਆਪਣੀ। ਆਹ ਵੇਖੋ ਜੀ, ਤੁਹਾਨੂੰ ਮੈਂ ਦਿਖਾਉਣਾ, ਐ ਸਾਰਾ ਐ ਥੱਲੇ ਪੈ ਗਿਆ ਜੀ।
ਚਲੋ ਵਾਹਿਗੁਰੂ ਨੇ ਜੋ ਕੀਤਾ, ਆਪਾਂ ਵਾਹਿਗੁਰੂ ਤੇ ਭਰੋਸਾ ਰੱਖੋ, ਅਰਦਾਸ ਰੱਖੋ, ਉਹਨੇ ਕੀਤਾ ਜੋ ਬਹੁਤ ਚੰਗਾ ਕੀਤਾ, ਇਹ ਕਿਹੜਾ ਬੰਦੇ ਦਾ ਕੀਤਾ ਜੀ, ਚੰਗਾ ਹੀ ਕਰਦਾ ਹਮੇਸ਼ਾ। ਮੀਂਹ ਦੀ ਬਹੁਤ ਜ਼ਰੂਰਤ ਸੀ, ਕਿਉਂਕਿ ਨਹਿਰਾਂ 'ਚ ਤਾਂ ਪਾਣੀ ਨਹੀਂ ਆਈ ਜਾਂਦਾ ਸੀ ਜੀ, ਤੇ ਫਿਰ ਫਸਲਾਂ ਜਮਾਂ ਹੀ ਖਰਾਬ ਹੋ ਜਾਂਦੀਆਂ। ਤੇ ਅਸੀਂ ਹੁਣ ਛੋਟਾ ਕਿਸਾਨ ਸਾਡਾ ਸਭ ਤੋਂ ਪੱਠੇ ਲੈਣ ਆਏ ਸੀਗੇ ਅਸੀਂ। ਅਸੀਂ ਆਖਿਆ ਵੀਡੀਓ ਬਣਾ ਲਈਏ, ਕਰਾਂਗੇ ਸਾਂਝੀ ਜਾਣਕਾਰੀ ਕਿ ਆਪਦੀਆਂ ਫਸਲਾਂ ਹੁਣ ਤੜਕੇ ਤੜਕੇ ਇੱਕ ਤਾਂ ਜ਼ਰੂਰ ਜਾ ਕੇ ਚੈੱਕ ਕਰਿਆ ਕਰੋ। ਮੂੰਗੀ ਬਿਮਾਰੀ ਦਾ, ਚਿੱਟੇ ਮੱਛਰ ਦਾ, ਸੁੰਡੀ ਜਾਲੇ ਆਈ ਬਹੁਤ ਜ਼ਿਆਦਾ ਪੈ ਰਹੀ ਹੈ, ਫੰਗਸ ਮੌਸਮ ਕਾਰਨ। ਤੇ ਨਰਮੇ ਵੀ ਚੈੱਕ ਕਰੋ, ਕੋਈ ਵੀ ਚੀਜ਼ ਮੰਗਦੇ ਆ ਹੁਣ, ਰੇਹਾਂ ਸਪਰੇਆਂ ਕੁਛ ਵੀ ਮੰਗਦੇ ਉਹ ਕਰੋ ਜ਼ਰੂਰ, ਰੇਹ ਨਾ ਪਾਓ। ਬਾਕੀ NPK ਜਾਂ ਉਹ ਜਿਹੀ ਚੀਜ਼ਾਂ ਅੜੰਗੇ ਕਰੋ, ਰੇਹ ਪਾਈ ਦਾ ਕੋਈ ਫਾਇਦਾ ਨਹੀਂ। ਰੇਹ ਪਾਉਂਗੇ ਹੁਣ ਕਿਸੇ ਪ੍ਰਕਾਰ ਦੀ ਯੂਰੀਆ ਪਾਤੀ ਤੇ ਉਹ ਸਭ ਤੋਂ ਵੱਡਾ ਇਹਦਾ ਬਿਮਾਰੀ ਦਾ ਕਾਰਨ ਆ ਉਹ, ਕਿਉਂਕਿ ਉਹ ਮੱਛਰ ਤੇਲਾ ਵਾਈਟ ਫਲਾਈ ਬਹੁਤ ਜ਼ਿਆਦਾ ਪਾਉਂਦੀ ਹੈ, ਉਹ ਤਾਂ ਜਮਾਂ ਨੇੜੇ ਹੀ ਨਾ ਕਰੋ ਜੀ। ਤੇ ਚੈਨਲ ਨੂੰ ਕਰੋ ਸਬਸਕ੍ਰਾਈਬ ਫੋਲੋ ਜੀ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਲਾਈਕ ਜ਼ਰੂਰ ਕਰੋ ਤੇ ਕਮੈਂਟ ਕਰਕੇ ਦੱਸਣਾ ਤੁਸੀਂ ਕਿੱਥੇ ਕਿੱਥੇ ਮੀਂਹ ਪਿਆ, ਕਿੱਥੇ ਕਿੱਥੇ ਨਰਮੇ ਟੇਢੇ ਕੀਤੇ ਆ ਤੇ ਕੀ ਹਾਲ ਮੂੰਗੀਆਂ ਦਾ। ਆਪਣੇ ਪਿੰਡ ਰੜਿਆ ਇਹ ਤਾਂ ਬਹੁਤ ਮੀਂਹ ਹੈ ਜੀ। ਠੀਕ ਹੈ ਜੀ, ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਛੋਟਾ ਕਿਸਾਨ ਵੀ ਆਇਆ ਸੀ ਅੱਜ ਖੇਤ। ਆਹ ਵੇਖੋ, ਤੋਰੀਆਂ ਲਈ ਆਉਂਦਾ ਹੈ ਸਬਜ਼ੀ ਬਣਾਉਣ ਵਾਸਤੇ। ਠੀਕ ਹੈ ਜੀ, ਸਤਿ ਸ੍ਰੀ ਅਕਾਲ, ਸਾਰਿਆਂ ਦਾ ਧੰਨਵਾਦ।